ਜਦੋਂ ਪਰਮਜੀਤ ਬਾਬਾ ਜੀ ਢਿੱਲੇ ਹੋਏ ਸੀ 2013 ਦੇ ਵਿੱਚ ਰਾਤ ਨੂੰ ਬਾਬਾ ਜੀ ਕਹਿੰਦੇ ਪਰਮਜੀਤ ਕੀ ਹੋ ਰਿਹਾ ਹੈ ਕੋਈ ਬਾਰੀ ਕੁਝ ਨਹੀਂ ਕਹਿੰਦੇ ਕੋਸ਼ ਤਾਂ ਹੋ ਰਿਹਾ ਹੈ ਕਹਿੰਦੇ ਮਹਾਰਾਜ ਜੀ ਵੀ ਖੱਬੀ ਬਾਹਂ ਚ ਥੋੜਾ ਥੋੜਾ ਦਰਦ ਹੋ ਰਿਹਾ ਹੈ ਹੋਰ ਕੁਝ ਨਹੀਂ ਕਹਿੰਦੇ ਜਾ ਜਵੈਨ ਖਾਲੇ ਲੰਗਰ ਚ ਜਾ ਕੇ ਪਿੱਛੋਂ ਹਰੀ ਸਿੰਘ ਜੀ ਨੂੰ ਬੁਲਾ ਲਿਆ ਕਹਿੰਦੇ ਇਹਨੂੰ ਹੁਣੇ ਲੁਧਿਆਣੇ ਲੈ ਜਾ ਕਹਿੰਦੇ ਡਾਕਟਰ ਆਰ ਪੀ ਸਿੰਘ ਕੋ ਲੈ ਜਾ ਜਿੰਦਰ ਨੂੰ ਫੋਨ ਕਰ ਦੋ ਉਹ ਕਹਿੰਦੇ ਠੀਕ ਹੈ ਪਰਮਜੀਤ ਬਾਬਾ ਜੀ ਨੂੰ ਕਹਿਣ ਲੱਗੇ ਵੀ ਚਲੋ ਜਾਣਾ ਪਰਮਜੀਤ ਬਾਬਾ ਜੀ ਕਹਿੰਦੇ ਕਿੱਥੇ ਜਾਣਾ ਕਹਿੰਦੇ ਬਾਬਿਆਂ ਨੇ ਕਿਹਾ ਵੀ ਪੰਜਮਾ ਹ ਪੇ ਤੀਤੀ ਫਿਰਦੇ ਹਜੇ ਗਏ ਨਹੀਂ ਜਾਓ ਹਸਪੀਟਲ ਜਾਂਦੇ ਜਾਂਦੇ ਉਥੇ ਅਟੈਕ ਹੋ ਗਿਆ ਸਵੇਰ ਤੱਕ ਉਹਨਾਂ ਨੇ ਦੇਖਿਆ ਦੋ ਅਟੈਕ ਹੋ ਗਏ ਹਾਰਟ ਦੇ ਇਕੱਠੇ ਹੀ ਡਾਕਟਰਾਂ ਨੇ ਕਿਹਾ ਵੀ ਇਹ ਤਾਂ ਡੈੱਡ ਕਲੀਅਰ ਕਰ ਦਿੱਤੀ ਫਿਰ ਬਾਬਾ ਜੀ ਨੇ ਇਧਰੋਂ ਫੋਨ ਕੀਤਾ ਕਹਿੰਦਾ ਪੁੱਛੋ ਪਰਮਜੀਤ ਦਾ ਕੀ ਹਾਲ ਪੁੱਛਿਆ ਤਾਂ ਮਹਾਰਾਜ ਜੀ ਛਿੜ ਗਏ ਉਹ ਭਾਈ ਕਹਿੰਦੇ ਆਪਾਂ ਥੱਕ ਜਾਂਦੇ ਆਪਾਂ ਸਾਹ ਲੈਣ ਲੱਗ ਜਾਂਦੇ ਆਂ ਦਿਲ ਵੀ ਸਾਹ ਲੈਣ ਲੱਗ ਗਿਆ ਹੋਣਾ ਕੋਈ ਡਾਕਟਰ ਨੂੰ ਕੋਈ ਚੰਗੀ ਜੀ ਦਵਾਈ ਦੇ ਕੇ ਦੇਖੋ ਚਲੋ ਜੀ ਉਹ ਡਾਕਟਰ ਆਰ ਪੀ ਸਿੰਘ ਬਾਬਾ ਜੀ ਤੇ ਸ਼ਰਦਾ ਰੱਖਦਾ ਸੀ ਉਹ ਕਹਿੰਦਾ ਵੀ ਹੁਣ ਦਵਾਈ ਤਾਂ ਨਹੀਂ ਕੁਸ਼ਿਸ਼ ਚ ਦੇ ਸਕਦੇ ਵੀ ਸ਼ੌਕ ला ਸਕਦੇ ਬਿਜਲੀ ਦਾ ਇੰਨਾ ਬਚਨ ਕਰਕੇ ਚੰਗੀ ਜੀ ਦਵਾਈ ਦਿਓ ਬਾਬਾ ਜੀ ਆਸਣ ਤੋਂ ਉੱਠ ਕੇ ਬਾਥਰੂਮ ਚਲੇ ਉੱਧਰ ਉਹਨਾਂ ਨੂੰ ਕਹਤਾ ਵੀ ਸ਼ੌਕ ਲਾਓ ਜਦੋਂ ਸ਼ੌਕ ਲਾਇਆ ਨੇਤਰ ਖੋਲ ਨੇਤਰ ਖੋਲਦੇ ਸਾਰ ਪਹਿਲਾ ਵਰਡ ਜਿਹੜਾ ਸੰਤ ਪਰਮਜੀਤ ਸਿੰਘ ਨੇ ਬੋਲਿਆ ਉਹ ਇਹ ਸੀ ਪਰ ਇਹੋ ਜਿਹਾ ਬਾਬੇ ਖੜੇ ਆ ਮੇਰੇ ਮੱਥਾ ਟੇਕਦੇ ਫੈਕਟਰ ਕਹਿੰਦਾ ਕਿੱਥੇ ਖੜੇ ਬਾਬੇ ਕਹਿੰਦਾ ਹੁਣੇ ਤੇ ਇੱਥੇ ਖੜੇ ਸੀ ਉੱਥੋਂ ਉੱਧਰ ਪਹੁੰਚ ਗਏ ਫਿਰ ਬਾਹਰ ਆ ਕੇ ਕਹਿੰਦੇ ਭਾਈ ਹੁਣ ਪੁੱਛੋ ਫੋਨ ਕਰਕੇ ਕੀ ਹਾਲ ਹੈ ਪੁੱਛਿਆ ਕਹਿੰਦੇ ਜੀ ਅੱਖਾਂ ਖੋਲਲੇ